ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਜੀਤ ਕੋਟਲੀ। ਸੋ ਪਿਆਰੇ ਦੋਸਤੋ, ਅੱਜ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜੇਕਰ ਤੁਹਾਨੂੰ ਅੱਜ ਵਾਲਾ ਸਾਡਾ ਵੀਡੀਓ ਬਲੌਗ ਚੰਗਾ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਆ ਤੁਸੀਂ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਤੇ ਉਹ ਚੱਲੀਏ ਅਸੀਂ ਹੁਣ ਅੱਗੇ ਤੇ ਤੁਹਾਨੂੰ ਜਿਹੜਾ ਵਾ ਸ਼੍ਰੀ ਦਰਬਾਰ ਸਾਹਿਬ ਦੀ ਜਾਣਕਾਰੀ ਦਿੰਦੇ ਆ ਤੇ ਨਾਲ ਤੁਹਾਨੂੰ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ। ਆ ਤੁਸੀਂ ਸਾਹਮਣੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਸਟੈਚੂ ਵੇਖ ਸਕਦੇ ਹੋ। ਜੇਕਰ ਜਨਮ ਦੀ ਗੱਲ ਕਰੀਏ, ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਪਾਕਿਸਤਾਨ ਗੁਜਰਾਂਵਾਲਾ ਜਨਮ ਹੋਇਆ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਜੇਕਰ ਮ੍ਰਿਤਿੂ ਦੀ ਗੱਲ ਕਰੀਏ, ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਮ੍ਰਿਤਿੂ ਹੋਈ ਸੀ ਅਧਰੰਗ ਦੇ ਕਾਰਨ। ਤੇ ਆ ਤੁਸੀਂ ਇੱਧਰ ਪੱਥਰ ਦੇ ਉੱਪਰ ਫਾਰਸੀ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ ਵੇਖ ਸਕਦੇ ਹੋ, ਸਤਾਰਾਂ ਸੌ ਅੱਸੀ ਤੇ ਅਠਾਰਾਂ ਸੌ ਉਨਤਾਲੀ। ਸੋ ਪਿਆਰੇ ਦੋਸਤੋ, ਅਸੀਂ ਇੱਧਰਲੀ ਸਾਈਡ ਤੋਂ ਆਏ ਆ ਤੇ ਇਹ ਤੁਸੀਂ ਐ ਨੂੰ ਸਾਰੇ ਦਾ ਸਾਰਾ ਜਿਹੜਾ ਵਿਊ ਵੇਖ ਸਕਦੇ ਹੋ। ਤੇ ਆਹ ਸਾਹਮਣੇ ਜੇਕਰ ਗੱਲ ਕਰੀਏ ਤੇ ਇਹ ਹੈਗਾ ਜਲਿਆਂਵਾਲਾ ਬਾਗ, ਤੁਸੀਂ ਸਕਰੀਨ ਤੇ ਵੇਖ ਸਕਦੇ ਹੋ ਜਲਿਆਂਵਾਲਾ ਬਾਗ। ਤੇ ਹੁਣ ਅਸੀਂ ਪਿਆਰੇ ਦੋਸਤੋ ਇੱਧਰ ਤੇ ਨਹੀਂ, ਹੁਣ ਅਸੀਂ ਇਸ ਸਾਈਡ ਤੇ ਚੱਲਦੇ ਹਾਂ, ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਜਿਹੜੀ ਬਾਕੀ ਦੀ ਜਾਣਕਾਰੀ ਆ ਉਹ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਚੱਲ ਕੇ ਦਿੰਦੇ ਹਾਂ। ਇਹ ਤੁਸੀਂ ਸਾਹਮਣੇ ਸੰਗਤਾਂ ਆਉਂਦੀਆਂ ਜਾਂਦੀਆਂ ਵੇਖ ਸਕਦੇ ਹੋ। ਸੋ ਇਸ ਟਾਈਮ ਧੁੱਪ ਕਾਫੀ ਹੋ ਚੁੱਕੀ ਆ ਤੇ ਇਹ ਤੁਸੀਂ ਜਿਹੜੀ ਮਾਰਕੀਟ ਆ ਉਹ ਵੇਖ ਸਕਦੇ ਹੋ, ਮਾਰਕੀਟ ਦਾ ਚਾਰ ਚੁਫੇਰੇ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ ਤੇ ਸੰਗਤਾਂ ਜਿਹੜੀਆਂ ਆਉਂਦੀਆਂ ਤੁਸੀਂ ਵੇਖ ਸਕਦੇ ਹੋ ਸ਼੍ਰੀ ਦਰਬਾਰ ਸਾਹਿਬ ਨੂੰ। ਤੇ ਇਹ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਹੋਇਆ। ਸੋ ਪਿਆਰੇ ਦੋਸਤੋ, ਅਸੀਂ ਆ ਚੁੱਕੇ ਹਾਂ ਦਰਬਾਰ ਸਾਹਿਬ ਤੇ ਇੱਧਰ ਤੁਸੀਂ ਸਾਹਮਣੇ ਜੋੜਾ ਘਰ ਵੇਖ ਸਕਦੇ ਹੋ। ਇਹ ਸਾਰੇ ਦਾ ਸਾਰਾ ਜੋੜਾ ਘਰ ਵਾ ਤੇ ਇੱਥੇ ਤੁਸੀਂ ਆਪਣੇ ਆਰਾਮ ਨਾਲ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਆ ਤੁਹਾਨੂੰ ਜੋੜਾ ਘਰ ਦੇ ਸਾਹਮਣੇ ਦਾ ਵਿਊ ਵੇਖਣ ਨੂੰ ਮਿਲੇਗਾ। ਤੇ ਹੁਣ ਅਸੀਂ ਚੱਲਦੇ ਹਾਂ ਇੱਧਰ ਮੇਨ ਗੇਟ ਨੂੰ। ਤੇ ਦੋਸਤੋ, ਆਓ ਕਰੀਏ ਗੁਰੂ ਘਰ ਦੇ ਦਰਸ਼ਨ। ਹੁਣ ਅਸੀਂ ਆ ਚੁੱਕੇ ਹਾਂ ਪਰਕਰਮਾ ਦੇ ਵਿੱਚ। ਆ ਸਾਹਮਣੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਪਿਆਰੇ ਦੋਸਤੋ। ਤੇ ਇੱਧਰ ਤੁਹਾਨੂੰ ਬਿਲਕੁਲ ਲੰਗਰ ਹਾਲ ਦੇ ਨਜ਼ਦੀਕ ਬੁੰਗਾ ਰਾਮਗੜੀਆ ਵੇਖਣ ਨੂੰ ਮਿਲੇਗਾ। ਤੇ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਸੰਗਤਾਂ ਆਉਂਦੀਆਂ ਜਾਂਦੀਆਂ ਵੇਖ ਸਕਦੇ ਹੋ, ਸੰਗਤਾਂ ਦੇ ਦਰਸ਼ਨ ਕਰੋ। ਤੇ ਅਸੀਂ ਦੋਸਤੋ ਇੱਧਰੋਂ ਗੇਟ ਵਾਲੀ ਸਾਈਡ ਤੋਂ ਉਤਰ ਕੇ ਥੱਲੇ ਵੱਲ ਨੂੰ ਆਏ ਸੀ। ਦਰਬਾਰ ਸਾਹਿਬ ਦੇ ਅੰਦਰ ਰੱਖੇ ਗਏ ਚਾਰ ਗੇਟ ਇਸ ਗੱਲ ਦਾ ਪ੍ਰਤੀਕ ਨੇ ਕਿ ਸਾਰੇ ਧਰਮਾਂ ਦੇ ਲੋਕ ਆ ਜਾ ਸਕਦੇ ਨੇ, ਕੋਈ ਇੱਥੇ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ। ਸਾਰੀ ਦੁਨੀਆ ਦਾ ਸਾਂਝਾ ਦਰ ਏ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ। ਦਰਬਾਰ ਸਾਹਿਬ ਦੇ ਅੰਦਰ ਜਿਹੜੀਆਂ ਬੇਰੀਆਂ ਨੇ ਉਹ ਵੀ ਤੁਹਾਨੂੰ ਵਿਖਾਵਾਂਗੇ ਤੇ ਮੇਨ ਮੇਨ ਜਾਣਕਾਰੀ ਦੇਈ ਚੱਲਦੇ ਹਾਂ ਤੇ ਨਾਲ ਨਾਲ ਅਸੀਂ ਪਰਿਕਰਮਾ ਪੂਰੀਆਂ ਕਰੀ ਚੱਲਦੇ ਹਾਂ। ਆਹ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਸਕਰੀਨਾਂ ਵੇਖ ਸਕਦੇ ਹੋ, ਕੰਪਿਊਟਰ ਸਿਸਟਮ। ਜਿਵੇਂ ਆਪਾਂ ਦੋਸਤੋ ਗੂਗਲ ਤੇ ਵਾਇਸ ਰਿਕਾਰਡ ਕਰਦੇ ਹਾਂ ਤੇ ਉਹ ਆਪਣੇ ਆਪ ਸਾਡੀ ਆਵਾਜ਼ ਚੱਕ ਲੈਂਦਾ, ਉਵੇਂ ਇਹ ਵੀ ਗੁਰਬਾਣੀ ਜਿਵੇਂ ਜਿਵੇਂ ਚੱਲਦੀ ਆ, ਉਸੇ ਤਰ੍ਹਾਂ ਗੁਰਬਾਣੀ ਦੇ ਅਰਥ, ਗੁਰਬਾਣੀ ਦੇ ਸ਼ਬਦਾਂ ਨੂੰ ਇਹ ਸਕਰੀਨਾਂ ਆਪਣੇ ਆਪ ਚੱਕ ਲੈਂਦੀਆਂ ਨੇ। ਦਰਬਾਰ ਸਾਹਿਬ ਦੇ ਅੰਦਰ ਪਰਿਕਰਮਾ ਕਰਦੇ ਸਮੇਂ ਤੁਹਾਨੂੰ ਚਾਰੇ ਸਾਈਡਾਂ ਤੇ, ਚਾਰੇ ਕੋਰਨਰ ਤੇ ਜਲ ਵਾਲੀਆਂ ਛਬੀਲਾਂ ਮਿਲਣਗੀਆਂ ਤੇ ਤੁਸੀਂ ਜਦੋਂ ਮਰਜ਼ੀ ਜਲ ਆਣ ਕੇ ਛਕ ਸਕਦੇ ਹੋ। ਇੱਕ ਤੁਹਾਨੂੰ ਜ਼ਰੂਰੀ ਗੱਲ ਦੱਸਦੇ ਹਾਂ, ਕਹਿੰਦੇ ਨੇ ਕਿ ਆਹ ਜਿਹੜਾ ਪਿੱਲਰ ਵਾ, ਖੰਭਾ ਵਾ, ਇਹ ਉਹ ਵਾਲਾ ਖੰਭਾ ਏ ਜਦੋਂ ਫਸਟ ਟਾਈਮ ਦਰਬਾਰ ਸਾਹਿਬ ਵਿੱਚ ਬਿਜਲੀ ਆਈ ਸੀ, ਪਹਿਲੀ ਵਾਰੀ ਬੱਤੀ ਆਈ ਸੀ, ਇਲੈਕਟ੍ਰੀਸਿਟੀ। ਅਠਾਰਾਂ ਸੌ ਛਿਆਨਵੇਂ ਦੀ ਗੱਲ ਏ, ਜਿਹੜੇ ਸੁੰਦਰ ਸਿੰਘ ਮਜੀਠੀਆ ਸੀ ਉਹਨਾਂ ਨੇ ਇਹ ਕੰਮ ਕੀਤਾ ਸੀ। ਜਿਹੜਾ ਅੱਜ ਦਾ ਮਜੀਠੀਆ ਪਰਿਵਾਰ ਏ, ਉਹਨਾਂ ਦੇ ਪੁਰਖਿਆਂ ਨੇ, ਉਹਨਾਂ ਦੇ ਵੱਡਿਆਂ ਨੇ ਇਹ ਕੰਮ ਕੀਤਾ ਸੀ। ਇਹ ਖੰਭੇ ਉਦੋਂ ਦੇ ਪੁਰਾਣੇ ਨੇ, ਅੱਜ ਵੀ ਉਸੇ ਤਰ੍ਹਾਂ ਖੜ੍ਹੇ ਨੇ। ਇਹ ਉਦੋਂ ਦਾ ਡਿਜ਼ਾਈਨ ਵਾ ਪੁਰਾਣਾ, ਵੇਖ ਲਓ ਤੁਸੀਂ ਵੀ। ਲਾਗਿਓਂ ਦੀ ਬਹੁਤ ਵਾਰੀ ਲੰਘੇ ਆ, ਬਹੁਤ ਘੱਟ ਧਿਆਨ ਦਿੱਤਾ ਸੀ, ਪਰਕਰਮਾ ਦੇ ਵਿੱਚ ਦੀ ਲੰਘ ਜਾਈਦਾ ਸੀ। ਹੁਣ ਇਹ ਚਾਰ ਖੰਭੇ ਬਚੇ ਨੇ ਚਾਰੇ ਪਾਸੇ। ਜਦੋਂ ਪਹਿਲੀ ਵਾਰੀ ਬੱਤੀ ਆਈ ਸੀ, ਇਹ ਉਦੋਂ ਦੇ ਨੇ। ਉਦੋਂ ਬਹੁਤ ਕਹਿੰਦੇ ਨੇ ਧੜੇਬੰਦੀ ਹੋਈ ਸੀ ਕਿ ਦਰਬਾਰ ਸਾਹਿਬ ਵਿੱਚ ਬਿਜਲੀ ਲੱਗਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਕਈ ਬੰਦੇ ਇਸ ਕਰਕੇ ਵਿਰੋਧ ਵਿੱਚ ਚੱਲਦੇ ਸੀ, ਖਿਲਾਫ ਸੀ ਕਿ ਗੁਰੂ ਮਹਾਰਾਜ ਜੀ ਦਾ ਆਪਣਾ ਬਹੁਤ ਪ੍ਰਕਾਸ਼ ਵਾ। ਇੱਧਰ ਤੁਸੀਂ ਸਾਹਮਣੇ ਦੁੱਖ ਭੰਜਨੀ ਬੇਰੀ ਵੇਖ ਸਕਦੇ ਹੋ। ਇਹ ਦਰਬਾਰ ਸਾਹਿਬ ਦੇ ਵਿੱਚ ਬੇਰੀ ਪਹਿਲੀ ਆ ਗਈ ਏ ਤੇ ਦੋ ਹੋਰ ਬੇਰੀਆਂ ਨੇ, ਕੁੱਲ ਇੱਥੇ ਤਿੰਨ ਬੇਰੀਆਂ ਨੇ। ਇਹ ਦੁੱਖ ਭੰਜਨੀ ਬੇਰੀ ਵਾ, ਇਹਦਾ ਆਪਣਾ ਇੱਕ ਇਤਿਹਾਸ ਏ। ਬੀਬੀ ਰਜਨੀ ਦੇ ਪਤੀ ਪਿੰਗਲੇ ਦਾ ਕੋਹੜ ਦੇਹ ਰੋਗ ਇੱਥੋਂ ਠੀਕ ਹੋਇਆ ਸੀ ਦੁੱਖ ਭੰਜਨੀ ਬੇਰੀ ਥੱਲਿਓਂ। ਬੀਬੀ ਰਜਨੀ ਦੇ ਹੰਕਾਰੀ ਪਿਤਾ ਨੇ ਬੀਬੀ ਰਜਨੀ ਨੂੰ ਇੱਕ ਪਿੰਗਲੇ ਨਾਲ ਵਿਆਹਤਾ ਸੀ। ਬੀਬੀ ਭਾਣਾ ਮੰਨਦਿਆਂ ਆਪਣੇ ਪਿੰਗਲੇ ਪਤੀ ਨੂੰ ਟੋਕਰੇ ਵਿੱਚ ਰੱਖ ਕੇ ਸਿਰ ਤੇ ਚੁੱਕ ਕੇ ਇਸ ਧਾਰਮਿਕ ਅਸਥਾਨ ਤੇ ਪਹੁੰਚੀ। ਬੀਬੀ ਰਜਨੀ ਪ੍ਰਸ਼ਾਦੇ ਲੈਣ ਗਈ। ਜਦੋਂ ਤੁੰਗ ਪਿੰਡ ਤੋਂ ਵਾਪਸ ਆਉਂਦੀ ਆ ਤੇ ਆਉਂਦਿਆਂ ਨੂੰ ਪਤੀ ਜਿਹੜੇ ਆ ਉਹ ਇਸ ਸਰੋਵਰ ਵਿੱਚ ਜਦੋਂ ਇਸ਼ਨਾਨ ਕਰਦੇ ਨੇ ਤੇ ਆਉਂਦਿਆਂ ਨੂੰ ਉਹ ਠੀਕ ਹੋ ਚੁੱਕੇ ਸੀ। ਕਾਲੇ ਕਾਂ ਇਸ ਸਰੋਵਰ ਵਿੱਚ ਟੁੱਬੀ ਲਾ ਕੇ ਹੰਸ ਬਣ ਕੇ ਉੱਡਦੇ ਜਾ ਰਹੇ ਸੀ। ਬੀਬੀ ਰਜਨੀ ਦੇ ਪਤੀ ਨੇ ਇਹ ਕੌਤਕ ਵੇਖ ਕੇ ਟੁੱਬੀ ਲਾਈ ਤੇ ਉਸ ਦਾ ਕੋਹੜ ਰੋਗ ਦੂਰ ਹੋ ਗਿਆ ਦੁੱਖ ਭੰਜਨੀ ਬੇਰੀ ਥੱਲਿਓਂ। ਜਿਹੜੀਆਂ ਸੰਗਤਾਂ ਸ਼੍ਰੀ ਹਰਿਮੰਦਰ ਸਾਹਿਬ ਆਉਂਦੀਆਂ ਨੇ, ਉਹ ਇੱਥੋਂ ਜ਼ਰੂਰ ਇਸ਼ਨਾਨ ਕਰਦੀਆਂ ਨੇ, ਕਿਉਂਕਿ ਇੱਥੇ ਦੁੱਖ ਦੂਰ ਹੁੰਦੇ ਨੇ। ਦੁੱਖ ਭੰਜਨੀ ਬੇਰੀ ਦੇ ਨਾਲ ਹੀ ਇੱਥੇ ਥੜਾ ਸਾਹਿਬ ਏ। ਇਹ ਜਿਹੜਾ ਸਥਾਨ ਹੈਗਾ ਏ, ਇੱਥੇ ਪੰਜਵੇਂ ਪਾਤਸ਼ਾਹ ਇੱਥੇ ਬੈਠ ਕੇ ਸੇਵਾ ਕਰਵਾਇਆ ਕਰਦੇ ਸੀ ਗੁਰੂ ਅਰਜਨ ਦੇਵ ਜੀ, ਤੇ ਇਹ ਉਹ ਸਥਾਨ ਏ। ਇੱਥੇ ਗੋਇੰਦਵਾਲ ਸਾਹਿਬ ਤੋਂ ਗੁਰਬਾਣੀ ਦੀਆਂ ਪੋਥੀਆਂ ਲਿਆ ਕੇ ਇੱਥੇ ਸੁਸ਼ੋਭਿਤ ਕੀਤੀਆਂ ਸੀਗੀਆਂ। ਇਹ ਆ ਗਿਆ ਯਾਦਗਾਰ ਸ਼ਹੀਦ ਬਾਬਾ ਦੀਪ ਸਿੰਘ ਜੀ ਬੁੰਗਾ ਸਾਹਿਬ। ਸ਼ਹੀਦਾਂ ਮਿਸਲਾਂ ਦੇ ਮੁਖੀ ਸਨ ਤੇ ਸੰਨ ਸਤਾਰਾਂ ਸੌ ਸਤਵੰਜਾ 'ਚ ਜਦੋਂ ਤੈਮੂਰ ਸ਼ਾਹ ਤੇ ਜਹਾਨ ਖਾਨ ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਦੀ ਗੱਲ ਕਰਦੇ ਆ, ਉਦੋਂ ਖੰਡੇ ਨਾਲ ਲਕੀਰ ਖਿੱਚਦੇ ਨੇ ਤੇ ਇੱਥੇ ਤੱਕ ਛਿਹੱਤਰ ਸਾਲ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਖੰਡਾ ਹੱਥਾਂ 'ਚ ਲੈ ਕੇ ਆਪਣੇ ਜਥੇ ਨਾਲ ਆਉਂਦੇ ਆ ਤੇ ਸ਼ਹੀਦ ਹੋ ਜਾਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਉਹ ਅਸਥਾਨ ਏ। ਇੱਕ ਗੱਲ ਹੋਰ ਤੁਸੀਂ ਦੇਖਿਓ, ਜਿਹੜੇ ਰਸਤੇ ਦਰਬਾਰ ਸਾਹਿਬ ਦੇ ਅੰਦਰ ਨੂੰ ਆਉਣ ਵਾਲੇ ਨੇ, ਉਹ ਉੱਪਰੋਂ ਹੇਠਾਂ ਵੱਲ ਨੂੰ ਨੀਵੇਂ ਹੋ ਕੇ ਆਉਂਦੇ ਨੇ ਤੇ ਦਰਬਾਰ ਸਾਹਿਬ ਇਸ ਤੋਂ ਵੀ ਹੋਰ ਨੀਵਾਂ ਬਣਿਆ ਹੋਇਆ, ਕਿਉਂਕਿ ਨਿਮਰਤਾ ਦਾ ਇੱਕ ਪ੍ਰਤੀਕ ਰੱਖਿਆ ਹੋਇਆ ਏ। ਇੱਥੇ ਚਾਰ ਦਰਵਾਜ਼ੇ ਨੇ, ਚਾਰ ਰਸਤੇ ਰੱਖੇ ਨੇ, ਚਾਰੇ ਹੀ ਤੁਹਾਨੂੰ ਨਿਵਾਣ ਵੱਲ ਨੂੰ ਲੈ ਕੇ ਆਉਂਦੇ ਨੇ, ਕਿਉਂਕਿ ਗੁਰੂ ਦਾ ਜਿਹੜਾ ਘਰ ਏ ਦਰਬਾਰ ਸਾਹਿਬ, ਉਹ ਤੁਹਾਨੂੰ ਨਿਮਰਤਾ ਵੱਲ ਨੂੰ ਲੈ ਕੇ ਆਉਂਦਾ ਏ। ਸ਼੍ਰੀ ਹਰਿਮੰਦਰ ਸਾਹਿਬ ਸਿੱਖ ਧਰਮ ਦੇ ਮੁੱਢਲੇ ਧਾਰਮਿਕ ਤੇ ਪਵਿੱਤਰ ਸਥਾਨਾਂ 'ਚੋਂ ਇੱਕ ਏ। ਸ਼੍ਰੀ ਦਰਬਾਰ ਸਾਹਿਬ ਨੂੰ ਵਸਾਇਆ ਜਾਂ ਮਤਲਬ ਕਿ ਸ਼੍ਰੀ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਵਸਾਇਆ ਸੀ, ਉਹ ਚੌਥੇ ਪਾਤਸ਼ਾਹ ਨੇ ਵਸਾਇਆ ਸੀਗਾ ਤੇ ਚੌਥੇ ਪਾਤਸ਼ਾਹ ਨੇ ਇੱਥੇ ਸਰੋਵਰ ਦੀ ਖੁਦਵਾਈ ਸ਼ੁਰੂ ਕਰਵਾਈ ਸੀ ਪੰਦਰਾਂ ਸੌ ਸਤੱਤਰ ਈਸਵੀ ਵਿੱਚ। ਸੰਨ ਪੰਦਰਾਂ ਸੌ ਅਠਾਸੀ ਵਿੱਚ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇੱਥੇ ਸਾਈਂ ਮੀਆਂ ਮੀਰ ਜੀ ਕੋਲੋਂ ਨੀਂਹ ਰਖਵਾਈ ਸੀ ਤੇ ਸੋਲਾਂ ਸੌ ਇੱਕ ਦੇ ਵਿੱਚ ਸਾਰਾ ਜਿਹੜਾ ਕੰਪਲੀਟ ਹੋ ਗਿਆ ਸੀ। ਹਰਿਮੰਦਰ ਸਾਹਿਬ ਦੀ ਇਮਾਰਤ ਸਾਰੀ ਬਣ ਕੇ ਤਿਆਰ ਹੋ ਗਈ ਸੀ ਤੇ ਸੋਲਾਂ ਸੌ ਚਾਰ ਦੇ ਵਿੱਚ ਇੱਥੇ ਪਹਿਲਾ ਪ੍ਰਕਾਸ਼ ਹੁੰਦਾ ਏ। ਜਿਵੇਂ ਜਿਵੇਂ ਸਿੱਖਾਂ 'ਚ ਵਸਦਾ ਗਿਆ ਹਰਿਮੰਦਰ ਸਾਹਿਬ, ਇਸ ਸਥਾਨ ਦੀ ਜਿਹੜੀ ਪਵਿੱਤਰਤਾ ਹੈ ਸਿੱਖਾਂ 'ਚ ਘਰ ਕਰਦੀ ਗਈ ਤੇ ਤਿਉਂ-ਤਿਉਂ ਇੱਥੇ ਹਮਲੇ ਵੀ ਹੁੰਦੇ ਰਹੇ ਸੀ। ਪਹਿਲਾ ਜਿਵੇਂ ਸਤਾਰਾਂ ਸੌ ਸਤਵੰਜਾ, ਫਿਰ ਜਿਵੇਂ ਸਤਾਰਾਂ ਸੌ ਬਾਹਠ, ਫਿਰ ਹੋਇਆ ਸਤਾਰਾਂ ਸੌ ਸਤਾਹਠ, ਉਦੋਂ ਬਾਅਦ ਵਿੱਚ ਹੋਇਆ ਉੱਨੀ ਸੌ ਚੁਰਾਸੀ ਵਾਲਾ ਹਮਲਾ ਜਿਹੜਾ ਸਰਕਾਰ ਵੱਲੋਂ ਹੋਇਆ ਸੀ।
ਇੱਥੇ ਦਰਬਾਰ ਸਾਹਿਬ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਵੀ ਅਟੈਕ ਕਰਦੇ ਰਹੇ ਆ। ਸ਼ਹੀਦ ਬਾਬਾ ਦੀਪ ਸਿੰਘ ਵੀ ਇੱਥੇ ਉਹਦੇ ਕਰਕੇ ਆਏ ਸੀ, ਜਦੋਂ ਇੱਥੇ ਇਸ ਪਵਿੱਤਰ ਸਰੋਵਰ ਨੂੰ ਪੂਰਿਆ ਜਾ ਰਿਹਾ ਸੀਗਾ ਤੇ ਗੁਰਦੁਆਰਾ ਬੁੰਗਾ ਸਾਹਿਬ ਪਰਿਕਰਮਾ ਕਰਦੇ ਸਮੇਂ ਆਉਂਦਾ, ਜਿਵੇਂ ਉਹਨਾਂ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਵਾ। ਆ ਇੱਧਰ ਆ ਗਿਆ ਗਠੜੀ ਘਰ। ਇੱਥੇ ਤੁਸੀਂ ਕੋਈ ਵੀ ਆਪਣਾ ਬੈਗ ਜਾਂ ਨਿੱਕਾ ਮੋਟਾ ਜਿਹੜਾ ਸਮਾਨ ਤੁਹਾਡੇ ਕੋਲ ਹੁੰਦਾ, ਉਹ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ, ਜਾਂ ਜਿਵੇਂ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਗਿੱਲੇ ਬਸਤਰ ਆ, ਉਹ ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਹੋ। ਆ ਸਾਰੇ ਦਾ ਸਾਰਾ ਇੱਧਰ ਤੁਸੀਂ ਵੇਖ ਸਕਦੇ ਹੋ, ਇੱਥੋਂ ਕੜਾਹ ਪ੍ਰਸ਼ਾਦ ਮਿਲਦਾ ਵਾ ਤੇ ਇੱਥੋਂ ਅਸੀਂ ਪਰਚੀ ਲੈ ਕੇ ਕੜਾਹ ਪ੍ਰਸ਼ਾਦ ਲੈ ਕੇ ਤੇ ਗੁਰੂ ਘਰ ਦੇ ਜਿਹੜੇ ਦਰਸ਼ਨ ਆ ਉਹ ਕਰਦੇ ਆ। ਜਿਹੜੀ ਇਹ ਸਾਹਮਣੇ ਬੇਰੀ ਦਿਖ ਰਹੀ ਆ ਤੇ ਇਹਦਾ ਨਾਮ ਏ ਬੇਰੀ ਲਾਚੀ, ਕਿਉਂਕਿ ਇਹਨੂੰ ਲਾਚੀਆਂ ਵਰਗੇ ਬੇਰ ਲੱਗਦੇ ਮੰਨਿਆ ਜਾਂਦਾ। ਗੁਰੂ ਪੰਜਵੇਂ ਪਾਤਸ਼ਾਹ ਜਦੋਂ ਹਰਿਮੰਦਰ ਸਾਹਿਬ ਦੀ ਸੇਵਾ ਸ਼ੁਰੂ ਹੋਈ ਸੀ, ਉਦੋਂ ਇਹਦੇ ਥੱਲੇ ਬੈਠਿਆ ਕਰਦੇ ਸੀ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਤੇ ਮਹਿਤਾਬ ਸਿੰਘ, ਤੇ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ, ਤੇ ਉਹਨਾਂ ਨੇ ਵੀ ਇਸ ਬੇਰੀ ਨਾਲ ਆਪਣੇ ਘੋੜੇ ਲਿਆ ਕੇ ਬੰਨੇ ਸੀ ਪਹਿਲੀ ਵਾਰੀ। ਤਾਂ ਕਰਕੇ ਬਹੁਤ ਇਤਿਹਾਸਕ ਬੇਰੀ ਮਹੱਤਤਾ ਰੱਖਦੀ ਆ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ। ਤੇ ਇਹ ਸੀ ਦੂਸਰੀ ਬੇਰੀ। ਕੁੱਲ ਇੱਥੇ ਤਿੰਨ ਬੇਰੀਆਂ ਨੇ। ਅੱਜ ਸੰਗਤ ਵੀ ਬਥੇਰੀ ਆਈ ਹੋਈ ਏ। ਦਰਸ਼ਨੀ ਡਿਉਢੀ ਦੇ ਇੱਕ ਨਾ ਬਾਹਰ ਆ ਬਹੁਤ ਪੁਰਾਣੀ ਇਤਿਹਾਸਕ ਚੀਜ਼ ਲੱਗੀ ਹੋਈ ਏ। ਇਹ ਘੰਟੀ ਪੁਰਾਣੇ ਸਮੇਂ ਦੀ ਲੱਗੀ ਹੋਈ ਏ। ਪੁਰਾਣੇ ਸਮੇਂ ਜਦੋਂ ਪਾਲਕੀ ਸਾਹਿਬ ਸਵੇਰੇ ਆਉਂਦੇ ਸੀ ਤਾਂ ਉਦੋਂ ਇਹ ਬੈਲ ਵਜਾਈ ਜਾਂਦੀ ਸੀ। ਹੁਣ ਸੰਗਤਾਂ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਦਿਖਾਈ ਘੱਟ ਦਿੰਦੀ ਏ। ਜਿਹੜੇ ਆ ਡਿਉਢੀ ਦੇ ਤੁਸੀਂ ਦਰਵਾਜ਼ੇ ਵੇਖਦੇ ਪਏ ਹੋ, ਇਹ ਪੰਜ ਕੁ ਛੇ ਸਾਲ ਪਹਿਲਾਂ ਦੇ ਲੱਗੇ ਹੋਏ ਆ, ਨਵੇਂ ਲਾਏ ਨੇ। ਜਿਹੜੇ ਪਹਿਲਾਂ ਦਰਵਾਜ਼ੇ ਹੁੰਦੇ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਲੱਗੇ ਹੁੰਦੇ ਸੀ। ਇਹ ਵੀ ਮੰਨਿਆ ਜਾਂਦਾ ਏ ਕਿ ਉਹ ਦਰਵਾਜ਼ੇ ਸੋਮਨਾਥ ਮੰਦਰ ਦੇ ਸੀ, ਤੇ ਜਦੋਂ ਅਬਦਾਲੀ ਲੁੱਟ ਕੇ ਲਿਆਇਆ ਸੀਗਾ ਤੇ ਅੱਗੋਂ ਸਿੱਖਾਂ ਨੇ ਅਬਦਾਲੀ ਨੂੰ ਲੁੱਟ ਲਿਆ ਸੀਗਾ ਪੰਜਾਬ 'ਚ, ਤੇ ਉਹ ਦਰਵਾਜ਼ੇ ਸ਼੍ਰੀ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਨੂੰ ਲਾ ਤੇ ਸੀਗੇ। ਜਦੋਂ ਦਰਬਾਰ ਸਾਹਿਬ ਨੂੰ ਤੁਸੀਂ ਜਾਓਗੇ ਤਾਂ ਖੱਬੇ ਹੱਥ ਰਹਿਣਾ ਤੇ ਰਸਤੇ 'ਚ ਆ ਇੱਕ ਘੜੀ ਆਊਗੀ, ਤੁਸੀਂ ਜ਼ਰੂਰ ਵੇਖ ਕੇ ਜਾਇਓ। ਇਹ ਘੜੀ ਭਾਈ ਲਹਿਣਾ ਸਿੰਘ ਮਜੀਠੀਆ, ਇਹ ਵੀ ਉਹ ਮਜੀਠਾ ਪਰਿਵਾਰ ਵਿੱਚੋਂ ਸੀਗੇ, ਉਹਨਾਂ ਨੇ ਇਹ ਘੜੀ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਨੂੰ ਭੇਟ ਕੀਤੀ ਸੀ। ਇਹ ਉਹ ਪੁਰਾਣੇ ਸਮੇਂ ਦੀ ਅਠਾਰ੍ਹਵੀਂ ਸਦੀ 'ਚ ਇਹ ਉਦੋਂ ਟਾਈਮ ਦੱਸਦੀ ਸੀਗੀ।
ਵੇਖ ਕੇ ਜ਼ਰੂਰ ਜਾਇਓ। ਦਰਬਾਰ ਸਾਹਿਬ ਵਿੱਚ ਜਿੰਨੀ ਵੀ ਸੋਨੇ ਦੀ ਸੇਵਾ ਹੋਈ ਸੀ, ਉਹ ਪਹਿਲੀ ਵਾਰੀ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਉਹ ਇੱਥੇ ਉਕਰਿਆ ਵੀ ਹੋਇਆ ਵਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਪਰਿਵਾਰ ਵੱਲੋਂ ਸਮੇਂ-ਸਮੇਂ ਸਿਰ ਜਾਂ ਜਿੰਨਾ ਵੀ ਖਾਲਸਾ ਰਾਜ ਸੀ, ਉਹਦੇ ਸਮੇਂ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਬਹੁਤ ਸਾਰੀਆਂ ਭੇਟਾਵਾਂ ਵੀ ਹੋਈਆਂ ਸੀਗੀਆਂ। ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੰਸ਼ ਕਮਰ ਨੌ ਨਿਹਾਲ ਸਿੰਘ, ਖੜਕ ਸਿੰਘ, ਉਹਨਾਂ ਦਾ ਨਾਮ ਵੀ ਉਕਰਿਆ ਹੋਇਆ ਵਾ। ਤੇ ਅਸੀਂ ਅੱਗੇ ਵੀਡੀਓਗ੍ਰਾਫੀ ਜਿਹੜੀ ਉਹ ਨਹੀਂ ਕਰ ਸਕਦੇ ਕਿਉਂਕਿ ਅਲਾਉਡ ਨਹੀਂ ਆ। ਹਰਿਮੰਦਰ ਸਾਹਿਬ ਆਉਣ ਲੱਗਿਆਂ ਇੱਥੇ ਤੁਸੀਂ ਉਕਰੇ ਹੋਏ ਸ਼ਬਦ ਧਿਆਨ ਨਾਲ ਪੜ੍ਹਿਓ। ਐਡਾ ਵੱਡਾ ਮਹਾਰਾਜਾ ਹੋ ਕੇ ਮਹਾਰਾਜਾ ਰਣਜੀਤ ਸਿੰਘ ਇਹ ਗੱਲ ਲਿਖਵਾਉਂਦੇ ਨੇ ਕਿ ਗੁਰੂ ਮਹਾਰਾਜ ਨੇ ਮੈਥੋਂ ਆਪ ਸੇਵਾ ਕਰਵਾਈ। ਇਹ ਨਹੀਂ ਲਿਖਿਆ ਕਿ ਇਹ ਸੇਵਾ ਮੈਂ ਆਪ ਕੀਤੀ, ਹੰਕਾਰ ਨਹੀਂ ਕੀਤਾ। ਤੇ ਹੁਣ ਅਸੀਂ ਦਰਸ਼ਨ ਕਰ ਲਏ ਨੇ ਤੇ ਬਾਕੀ ਵੀ ਪਰਿਕਰਮਾ ਕਰਦੇ ਆਂ। ਇਹ ਤੁਸੀਂ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ। ਅਕਾਲ ਤਖਤ ਦੇ ਉੱਪਰ ਅੰਦਰ ਦੋ ਮਹਾਰਾਜ ਦੇ ਸਰੂਪ ਰੱਖੇ ਹੋਏ ਆ। ਇੱਕ ਤਾਂ ਸਾਕਾ ਉੱਨੀ ਸੌ ਇੱਕੀ ਵਾਲਾ ਨਨਕਾਣਾ ਸਾਹਿਬ ਦਾ ਸਾਕਾ, ਉਹ ਬਾਵਨ ਸਰੂਪ ਇੱਥੇ ਰੱਖੇ ਹੋਏ ਆ, ਤੇ ਇੱਕ ਉੱਨੀ ਸੌ ਚੁਰਾਸੀ ਵਾਲਾ ਜਿਹੜੇ ਸਰੂਪ 'ਚ ਗੋਲੀ ਲੱਗੀ ਸੀ ਤੇ ਨੱਬੇ ਅੰਕ ਤੱਕ ਮਹਾਰਾਜ ਜੀ ਨੂੰ ਜ਼ਖਮੀ ਕੀਤਾ ਸੀ, ਉਹ ਵੀ ਸਰੂਪ ਅਕਾਲ ਤਖਤ ਦੇ ਅੰਦਰ ਏ ਉੱਪਰ। ਪਰ ਜੇਕਰ ਇੱਥੇ ਵੀਡੀਓਗ੍ਰਾਫੀ ਦੀ ਗੱਲ ਕਰੀਏ ਤੇ ਵੀਡੀਓਗ੍ਰਾਫੀ ਅਸੀਂ ਬਣਾ ਨਹੀਂ ਸਕਦੇ ਕਿਉਂਕਿ ਅਲਾਉਡ ਨਹੀਂ ਆ। ਅਕਾਲ ਤਖਤ ਦੇ ਉੱਪਰੋਂ ਸ਼੍ਰੀ ਹਰਿਮੰਦਰ ਸਾਹਿਬ ਸਾਫ਼-ਸਾਫ਼ ਦਿਖਾਈ ਦਿੰਦਾ ਏ, ਪਰ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰੋਂ ਅਕਾਲ ਤਖਤ ਨਹੀਂ ਦਿਖਦਾ। ਰਾਜਨੀਤੀ ਤੇ ਧਰਮ ਦੋਹਾਂ ਦਾ ਉਸ ਐਂਗਲ ਨੂੰ ਰੱਖ ਕੇ ਬਣਾਇਆ ਗਿਆ ਸੀ, ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਏ ਉਹਦੀ ਨੀਂਹ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖੀ ਸੀ, ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੀਗੀਆਂ। ਰਾਜਨੀਤੀ ਦਾ ਪ੍ਰਤੀਕ ਹੈ। ਅਕਾਲ ਤਖਤ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਜਦੋਂ ਅਸੀਂ ਪਰਿਕਰਮਾ ਕਰਦੇ ਅੱਗੇ ਵੱਲ ਨੂੰ ਜਾਂਦੇ ਹਾਂ, ਇੱਧਰ ਛਬੀਲ ਲਾਗੇ ਬਾਬਾ ਬੁੱਢਾ ਜੀ ਦੀ ਬੇਰੀ ਲਾਗੇ ਰਸਤੇ ਵਿੱਚ ਇੱਕ ਆ ਚੱਕਰ ਆਉਂਦਾ ਬਣਿਆ ਹੋਇਆ ਏ। ਚੱਕਰ ਵੀ ਬੜਾ ਖਾਸ ਮੰਨਿਆ ਜਾਂਦਾ ਏ, ਦਰਸਾਉਂਦਾ ਏ ਆਪਣੇ ਧਾਰਮਿਕ ਇਤਿਹਾਸ ਨੂੰ। ਇਹ ਚੱਕਰ ਤੁਹਾਨੂੰ ਹੋਰ ਕਿਤੇ ਨਹੀਂ ਦਿਖਾਈ ਦੇਵੇਗਾ, ਬਾਕੀ ਤਿੰਨ ਕੋਰਨਰ ਜਾਂ ਬਾਕੀ ਤਿੰਨ ਖੂੰਜੇ ਕਿਤੇ ਨਹੀਂ ਦਿਖਾਈ ਦੇਵੇਗਾ। ਇਹ ਚੱਕਰ ਤੁਹਾਨੂੰ ਬਾਬਾ ਬੁੱਢਾ ਸਾਹਿਬ ਦੀ ਬੇਰੀ ਲਾਗੇ ਹੀ ਦਿਖਾਈ ਦੇਵੇਗਾ। ਇਹਦਾ ਮਹੱਤਵ ਇਹ ਆ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀਗੇ, ਮੁਗਲ ਹਾਕਮ ਦਾ ਸਿਰ ਵੱਢ ਕੇ ਲਿਆਏ, ਜਦੋਂ ਫਿਰ ਇੱਥੇ ਪਰਕਰਮਾ 'ਚ ਗੇੜੇ ਦਿੱਤੇ ਸੀਗੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ। ਇੱਥੇ ਉਹਨਾਂ ਆਪਣੇ ਘੋੜੇ ਘੁਮਾਏ ਸੀਗੇ, ਉਹਨਾਂ ਦੀ ਯਾਦ 'ਚ ਇਹ ਚੱਕਰ ਬਣਾਇਆ ਗਿਆ। ਬਾਕੀ ਇਹ ਤਿੰਨ ਕੋਰਨਰ 'ਚ ਤੁਹਾਨੂੰ ਕਿਤੇ ਨਹੀਂ ਮਿਲੇਗਾ ਵੇਖਣ ਨੂੰ। ਜਿਹੜੀ ਇਹ ਸਾਹਮਣੇ ਬੇਰੀ ਦਿਖਦੀ ਏ, ਇਹ ਬੇਰੀ ਬਾਬਾ ਬੁੱਢਾ ਜੀ ਦੇ ਨਾਮ ਤੇ ਹੈ, ਕਿਉਂਕਿ ਬਾਬਾ ਬੁੱਢਾ ਜੀ ਇਸ ਸਥਾਨ ਤੇ ਬੇਰੀ ਥੱਲੇ ਬੈਠ ਕੇ ਅੰਮ੍ਰਿਤ ਸਰੋਵਰ ਦੀ, ਸ਼੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸੀ। ਬਾਬਾ ਬੁੱਢਾ ਜੀ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ 'ਚ ਹੋਇਆ ਸੀ ਤੇ ਇਹ ਦੂਜੀ ਪਾਤਸ਼ਾਹੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਤੱਕ, ਗੁਰੂ ਹਰਗੋਬਿੰਦ ਪਾਤਸ਼ਾਹ ਤੱਕ ਆਪਣੇ ਹੱਥੀਂ ਗੁਰਤਾ ਗੱਦੀ ਦਿੰਦੇ ਰਹੇ ਸੀ। ਮਤਲਬ ਸ਼੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਵੀ ਰਹੇ ਸੀ। ਸੋਲਾਂ ਸੌ ਚਾਰ ਈਸਵੀ ਵਿੱਚ ਜਦੋਂ ਹਰਿਮੰਦਰ ਸਾਹਿਬ ਦਾ ਪਹਿਲਾ ਪ੍ਰਕਾਸ਼ ਹੁੰਦਾ ਤਾਂ ਬਾਬਾ ਬੁੱਢਾ ਜੀ ਹੈੱਡ ਗ੍ਰੰਥੀ ਸੀ। ਜਦੋਂ ਬਾਬਾ ਬੁੱਢਾ ਜੀ ਸੰਨ ਸੋਲਾਂ ਸੌ ਇਕੱਤੀ 'ਚ ਅਕਾਲ ਚਲਾਣਾ ਕਰ ਗਏ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਮਦਾਸ ਵਿਖੇ ਆਪਣੇ ਹੱਥੀਂ ਇਹਨਾਂ ਦਾ ਅੰਤਿਮ ਸੰਸਕਾਰ ਖੁਦ ਆਪ ਕੀਤਾ ਸੀ। ਇਹ ਸੀ ਤੀਸਰੀ ਬੇਰੀ ਬਾਬਾ ਬੁੱਢਾ ਜੀ ਦੇ ਨਾਮ ਤੇ। ਇੱਥੇ ਕੁੱਲ ਤਿੰਨ ਬੇਰੀਆਂ ਨੇ, ਤਿੰਨੋਂ ਬਹੁਤ ਇਤਿਹਾਸਕ ਬੇਰੀਆਂ ਨੇ। ਇੱਧਰ ਸਾਹਮਣੇ ਤੁਸੀਂ ਬੁੰਗਾ ਰਾਮਗੜੀਆ ਵੇਖ ਸਕਦੇ ਹੋ ਤੇ ਨਾਲ ਹੀ ਲੰਗਰ ਹਾਲ ਬਣਿਆ ਹੋਇਆ ਏ। ਇੱਧਰ ਸਾਹਮਣੇ ਸ਼੍ਰੀ ਹਰਿਮੰਦਰ ਸਾਹਿਬ ਆ ਗਿਆ ਤੇ ਇੱਧਰ ਇਹ ਸੀ ਬਾਬਾ ਬੁੱਢਾ ਸਾਹਿਬ ਬੇਰੀ ਤੇ ਅਸੀਂ ਉਤਰੇ ਸੀ ਇੱਧਰੋਂ ਇਸ ਗੇਟ ਰਾਹੀਂ ਤੇ ਹੁਣ ਸਾਡੀਆਂ ਇੱਥੇ ਪਰਕਰਮਾ ਪੂਰੀਆਂ ਹੋ ਚੁੱਕੀਆਂ ਨੇ ਤੇ ਅਸੀਂ ਹੁਣ ਚੱਲਦੇ ਹਾਂ ਲੰਗਰ ਹਾਲ ਵੱਲ ਨੂੰ। ਇਹ ਆ ਗਈਆਂ ਪੌੜੀਆਂ, ਰਸਤਾ ਲੰਗਰ ਹਾਲ ਨੂੰ ਜਾਣ ਵਾਸਤੇ ਤੇ ਇੱਥੇ ਨਾਲ ਹੀ ਤੁਹਾਨੂੰ ਲੰਗਰ ਹਾਲ ਦੇ ਬੁੰਗਾ ਰਾਮਗੜੀਆ ਵੇਖਣ ਨੂੰ ਮਿਲੇਗਾ ਤੇ ਇਹ ਸਾਹਮਣੇ ਆ ਗਿਆ ਲੰਗਰ ਹਾਲ। ਇਹ ਆ ਗਿਆ ਰਾਮਗੜੀਆ ਬੁੰਗਾ। ਇਹਨੂੰ ਬਣਾਇਆ ਸੀ ਜੱਸਾ ਸਿੰਘ ਰਾਮਗੜੀਆ ਨੇ, ਜਿਹੜੇ ਰਾਮਗੜੀਆ ਮਿਸਲ ਦੇ ਮੁਖੀ ਸੀਗੇ। ਇਹਨੂੰ ਰਸਤਾ ਬਿਲਕੁਲ ਲੰਗਰ ਹਾਲ ਦੇ ਨਜ਼ਦੀਕ ਦੀ ਕੋਲ ਦੀ ਜਾਂਦਾ ਹੈਗਾ। ਦੁੱਖ ਭੰਜਨੀ ਬੇਰੀ ਦੇ ਬਿਲਕੁਲ ਨਾਲ ਹੀ ਇਹ ਜਗ੍ਹਾ ਦਿਖਾਈ ਦਿੰਦੀ ਹੈਗੀ ਏ। ਇਹ ਸਾਰੀ ਜਗ੍ਹਾ ਆ ਗਈ ਰਾਮਗੜੀਏ ਬੁੰਗੇ ਦੀ। ਇੱਥੇ ਇੱਕ ਇਤਿਹਾਸਕ ਸਿੱਲ ਹੈਗੀ ਏ, ਜਿਹੜੀ ਦਿੱਲੀ ਤਖਤ ਨਾਲੋਂ ਉਖੇੜ ਕੇ ਸਿੰਘਾਂ ਨੇ ਲਿਆਂਦਾ ਸੀਗਾ। ਇਸੇ ਸਿੱਲ ਤੇ ਬੈਠ ਕੇ ਔਰੰਗਜ਼ੇਬ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲਈ ਹੁਕਮ ਜਾਰੀ ਕੀਤੇ ਸੀਗੇ। ਬਾਦਸ਼ਾਹੀਆਂ ਇੱਥੇ ਪੈਰਾਂ 'ਚ ਰੁਲਦੀਆਂ ਦਰਬਾਰ ਸਾਹਿਬ। ਇਹ ਸੀ ਇਤਿਹਾਸਕ ਸਿੱਲ। ਇਹ ਉਹ ਲਾਲ ਕਿਲ੍ਹੇ ਦਾ ਪੱਥਰ ਪਿਆ ਏ ਤੇ ਇਹ ਆ ਜਿਹੜੇ ਪਿੱਲਰ ਨੇ, ਇਹ ਵੀ ਲਾਲ ਕਿਲ੍ਹੇ ਦੇ ਦੱਸੇ ਜਾਂਦੇ ਨੇ। ਅਧਿਆਤਮਿਕਤਾ ਇਤਿਹਾਸ ਗਵਾਹ ਏ ਕਿ ਸਿੰਘਾਂ ਨੇ ਦਿੱਲੀ ਵੀ ਜਿੱਤੀ ਹੋਈ ਏ। ਜਿਹੜੀਆਂ ਦੁਨਿਆਵੀ ਨਿਸ਼ਾਨੀਆਂ ਨੇ, ਉਹ ਇੱਥੇ ਪੈਰਾਂ 'ਚ ਰੁਲਦੀਆਂ ਨੇ। ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਰਾਜਨੀਤੀ ਤੇ ਧਰਮ ਦੀ, ਉਵੇਂ ਕਰਕੇ ਸੰਭਾਲੀ ਹੋਈ ਇੱਥੇ ਸਿੱਲ ਵਾ। ਬੁੰਗੇ ਰਾਮਗੜੀਆ ਦੇ ਥੱਲੇ ਜਾਂਦਾ ਰਸਤਾ, ਜਿੰਨਾ ਇਹ ਉੱਪਰ ਵਾ ਓਨਾ ਇਹ ਥੱਲੇ ਵਾ ਜ਼ਮੀਨ ਵਿੱਚ। ਹੁਣ ਆਪਾਂ ਥੱਲੇ ਵੱਲ ਨੂੰ ਜਾਂਦੇ ਹਾਂ। ਇਹ ਪੌੜੀਆਂ ਥੱਲੇ ਵੱਲ ਨੂੰ ਜਾਂਦੀਆਂ ਏ।
ਇਹ ਸਾਡੇ ਗੁਰੂਆਂ ਦੀਆਂ, ਪਾਤਸ਼ਾਹ ਦੀਆਂ, ਇਤਿਹਾਸ ਦੀਆਂ ਨਿਸ਼ਾਨੀਆਂ ਨੇ। ਇਹ ਨਿਸ਼ਾਨੀਆਂ ਬਹੁਤ ਘੱਟ ਲੋਕ ਇਹ ਥਾਵਾਂ ਵੇਖ ਕੇ ਜਾਂਦੇ ਨੇ। ਹੁਣ ਜਦੋਂ ਤੁਸੀਂ ਦਰਬਾਰ ਸਾਹਿਬ ਆਓਗੇ ਤਾਂ ਇਹ ਥਾਵਾਂ ਜ਼ਰੂਰ ਵੇਖ ਕੇ ਜਾਇਓ। ਇੱਥੋਂ ਦੱਸਦੇ ਨੇ ਪੁਰਾਣੇ ਸਮੇਂ ਸੁਰੰਗਾਂ ਨਿਕਲਦੀਆਂ ਹੁੰਦੀਆਂ ਸੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਚਾਰੇ ਪਾਸੇ। ਇਹ ਥੱਲੇ ਵਾਲੀ ਜਗ੍ਹਾ ਠੰਡੀ ਬਹੁਤ ਹੈ। ਉੱਪਰਲੇ ਟੈਂਪਰੇਚਰ ਦਾ ਤੇ ਹੇਠਲੇ ਟੈਂਪਰੇਚਰ ਦਾ ਬਹੁਤ ਫਰਕ ਏ। ਆ ਸਾਹਮਣੇ ਇੱਧਰ ਇੱਕ ਪੁਰਾਣੇ ਸਮੇਂ ਦਾ ਖੂਹ ਆ ਗਿਆ। ਇਹ ਹੇਠਾਂ ਵੱਲ ਡੂੰਘਾ ਬਹੁਤ ਹੈ, ਪਰ ਹੁਣ ਸੁੱਕਾ ਪਿਆ ਏ। ਤੁਸੀਂ ਇਹ ਦੇਖੋ, ਦਰਬਾਰ ਸਾਹਿਬ ਦੇ ਆਲੇ ਦੁਆਲੇ ਐਨੀਆਂ ਚੀਜ਼ਾਂ ਨੇ ਦੇਖਣ ਵਾਲੀਆਂ। ਅਸੀਂ ਉੱਪਰੋਂ ਉੱਪਰੋਂ ਪਰਕਰਮਾ ਕਰਕੇ ਲੰਘ ਜਾਈਦਾ ਏ। ਇੱਧਰ ਹੇਠਾਂ ਵੱਲ ਨੂੰ ਵੀ ਆਉਣਾ ਚਾਹੀਦਾ ਏ। ਇਮਾਰਤ ਇਹ ਸਾਰੀ ਪੁਰਾਣੀ ਏ। ਆਰਕੀਟੈਕਚਰ ਤੋਂ ਪਤਾ ਲੱਗਦਾ ਏ, ਇਹ ਨਿੱਕੀਆਂ ਇੱਟਾਂ ਤੋਂ ਵੀ ਪਤਾ ਲੱਗਦਾ ਏ ਕਿ ਇਮਾਰਤ ਇਹ ਪੁਰਾਣੀ ਏ। ਉਵੇਂ ਦੀ ਉਵੇਂ ਹੂਬਹੂਬ ਰੱਖੀ ਹੋਈ ਏ। ਕਿਸੇ ਟਾਈਮ ਦਾ ਇਹ ਪੁਰਾਣਾ ਕਮਰਾ ਹੈਗਾ। ਇੱਥੇ ਸ਼ਾਇਦ ਡਿਊਟੀ ਕਰਦੇ ਹੋਣਗੇ ਬੈਠ ਕੇ ਐਸ ਜੀ ਪੀ ਸੀ ਦਾ ਜਿਹੜਾ ਸਟਾਫ ਹੋਊਗਾ। ਉੱਪਰੋਂ ਛੱਤ ਵੇਖੋ ਕਿੰਨੀ ਸੋਹਣੀ ਬਣੀ ਹੋਈ ਲੱਗਦੀ ਏ ਨਿੱਕੀ ਇੱਟ ਦੀ। ਹੁਣ ਤਾਂ ਅਸੀਂ ਪੀ ਓ ਪੀ, ਵਾਲਪੇਪਰ, ਪੀ ਵੀ ਸੀ ਆ ਗਈ। ਕਿੰਨੀ ਸੋਹਣੀ ਛੱਤ ਦੀ ਇਮਾਰਤ ਲੱਗਦੀ ਏ। ਅਸੀਂ ਸੁਰੰਗ ਦੇ ਹੇਠਾਂ ਥੱਲੇ ਫਿਰ ਰਹੇ ਹਾਂ। ਇਸ ਝਰਨੇ ਰਾਹ ਜਾਲੀ ਰਾਹੀਂ ਸ਼੍ਰੀ ਹਰਿਮੰਦਰ ਸਾਹਿਬ ਵੇਖ ਸਕਦੇ ਹਾਂ, ਪਰਕਰਮਾ ਵੀ ਵੇਖ ਸਕਦੇ ਹਾਂ, ਪਰ ਉੱਥੇ ਚੜ੍ਹਿਆ ਨਹੀਂ ਜਾ ਸਕਦਾ, ਉਹ ਜਗ੍ਹਾ ਉੱਚੀ ਏ। ਇਹ ਆ ਜੀ ਸਿੰਘਾਸਣ ਜੱਸਾ ਸਿੰਘ ਰਾਮਗੜ੍ਹੀਆ ਦਾ, ਤੇ ਰਾਮਗੜ੍ਹੀਏ ਬੁੰਗੇ ਦੇ ਵਿੱਚ ਵਾਂ ਅਸੀਂ ਹੁਣ। ਇਹ ਵੇਖੋ, ਉਹਨਾਂ ਦੀ ਤਸਵੀਰ ਵੀ ਲੱਗੀ ਹੋਈ ਇੱਥੇ ਜੱਸਾ ਸਿੰਘ ਰਾਮਗੜ੍ਹੀਏ ਦੀ। ਕਿਸੇ ਟਾਈਮ ਇੱਥੇ ਬਹਿੰਦੇ ਹੋਣਗੇ, ਇਹ ਤਖਤ ਹੋਇਆ ਕਰਦਾ ਸੀਗਾ, ਤਾਂ ਹੀ ਰਾਮਗੜ੍ਹੀਆ ਬੁੰਗਾ ਕਹਿੰਦੇ ਆ ਇਸ ਨੂੰ। ਤੇ ਉਸ ਤੋਂ ਬਾਅਦ ਦੱਸਦੇ ਆ ਕਿ ਸੰਤ ਜਰਨੈਲ ਸਿੰਘ ਵੀ ਇੱਥੇ ਬਹਿੰਦੇ ਰਹੇ ਆ ਕਿਸੇ ਟਾਈਮ। ਪਰ ਤੁਸੀਂ ਇਹ ਦੇਖੋ ਕਿੰਨੀ ਮਹਾਨ ਜਗ੍ਹਾ, ਸਿੱਖ ਧਰਮ ਦੀਆਂ ਮਹਾਨ ਸ਼ਖਸੀਅਤਾਂ ਇਸ ਜਗ੍ਹਾ ਤੇ ਬਿਰਾਜਮਾਨ ਹੁੰਦੀਆਂ ਰਹੀਆਂ ਨੇ। ਉੱਨੀ ਸੌ ਚੁਰਾਸੀ ਦੇ ਨਿਸ਼ਾਨ ਵੀ ਤੁਹਾਨੂੰ ਬੁੰਗੇ ਦੇ ਅੰਦਰ ਵੀ ਮਿਲ ਜਾਣਗੇ। ਕੰਧਾਂ ਦੇ ਉੱਪਰ ਵੇਖੋ, ਆ ਜਿੰਨੇ ਵੀ ਨਿਸ਼ਾਨ ਨੇ ਉਹ ਸਾਰੇ ਗੋਲੀਆਂ ਦੇ ਨਿਸ਼ਾਨ ਨੇ, ਜਿਹੜਾ ਉੱਨੀ ਸੌ ਚੁਰਾਸੀ ਦਾ ਦੁਖਾਂਤ ਵਾਪਰਿਆ ਸੀਗਾ। ਤੇ ਬੁੰਗੇ ਦੇ ਅੰਦਰੋਂ ਹੀ ਪਤਾ ਨਹੀਂ ਕਿਹੜੇ ਕਿਹੜੇ ਪਾਸਿਓਂ ਗੋਲੀਆਂ ਚੱਲਦੀਆਂ ਹੋਣਗੀਆਂ। ਤੇ ਹੁਣ ਅਸੀਂ ਚੱਲਦੇ ਵਾਂ ਬੁੰਗੇ ਤੋਂ ਬਾਹਰ। ਇਹ ਇੱਧਰ ਆ ਗਿਆ ਲੰਗਰ ਹਾਲ, ਤੇ ਅਸੀਂ ਹੁਣ ਇੱਥੋਂ ਬਰਤਨ ਲੈਂਦੇ ਵਾਂ ਤੇ ਚੱਲਦੇ ਆਂ ਲੰਗਰ ਹਾਲ ਦੇ ਅੰਦਰ ਵੱਲ ਨੂੰ ਤੇ ਲੰਗਰ ਛਕਦੇ ਆਂ।
ਅਸੀਂ ਹੁਣ ਲੰਗਰ ਛਕਣ ਤੋਂ ਬਾਅਦ ਅਸੀਂ ਹੁਣ ਇਹਨਾਂ ਪੌੜੀਆਂ ਰਾਹੀਂ ਉੱਪਰੋਂ ਥੱਲੇ ਨੂੰ ਆ ਰਹੇ ਹਾਂ ਤੇ ਅਸੀਂ ਹੁਣ ਆ ਚੁੱਕੇ ਹਾਂ ਬਿਲਕੁਲ ਥੱਲੇ। ਤੇ ਇਧਰੋਂ ਉੱਪਰੋਂ ਲੰਗਰ ਛਕ ਕੇ ਆਏ ਸੀ ਤੇ ਇਹ ਇੱਧਰ ਬਰਤਨਾਂ ਦੀ ਸਾਫ ਸਫਾਈ ਸੇਵਾ ਹੁੰਦੀ ਏ। ਬਹੁਤ ਸਾਰੀਆਂ ਸੰਗਤਾਂ ਇੱਥੇ ਲੰਗਰ ਛਕਣ ਤੋਂ ਬਾਅਦ ਵਿੱਚ ਸੇਵਾ ਕਰਦੀਆਂ ਨੇ। ਲੰਗਰ ਹਾਲ ਦੇ ਬਿਲਕੁਲ ਨਾਲ ਹੀ ਇੱਧਰ ਤੁਹਾਨੂੰ ਸ੍ਰੀ ਗੁਰੂ ਰਾਮਦਾਸ ਜੀ ਨਿਵਾਸ ਤੁਹਾਨੂੰ ਵੇਖਣ ਨੂੰ ਮਿਲੇਗਾ। ਇੱਧਰ ਤੁਸੀਂ ਜਦੋਂ ਅੰਦਰ ਆਓਗੇ ਤਾਂ ਤੁਹਾਨੂੰ ਬਹੁਤ ਸਾਰੇ ਰੂਮ ਵੇਖਣ ਨੂੰ ਮਿਲਣਗੇ, ਬਹੁਤ ਸਾਰੇ ਕਮਰੇ ਹੀ ਕਮਰੇ ਤੁਹਾਨੂੰ ਦਿਸ ਜਾਣਗੇ। ਇੱਥੇ ਤੁਸੀਂ ਫੈਮਿਲੀ ਰੂਮ ਲੈ ਸਕਦੇ ਹੋ, ਪਰਿਵਾਰਕ ਰੂਮ ਮਿਲ ਜਾਣਗੇ ਬਹੁਤ ਸਾਰੇ। ਇਹ ਤੁਹਾਨੂੰ ਉੱਪਰ ਕਮਰੇ ਹੀ ਕਮਰੇ ਦਿਸਣਗੇ। ਲੰਗਰ ਹਾਲ ਦੇ ਬਿਲਕੁਲ ਸਾਹਮਣੇ ਹੀ ਤੁਹਾਨੂੰ ਇੱਧਰ ਦੀਵਾਨ ਹਾਲ ਮੰਜੀ ਸਾਹਿਬ ਵੇਖਣ ਨੂੰ ਮਿਲੇਗਾ। ਇੱਥੋਂ ਗੁਰਬਾਣੀ ਦਾ ਪ੍ਰਸਾਰਣ ਲਾਈਵ ਚੱਲਦਾ ਤੁਸੀਂ ਵੇਖਿਆ ਹੋਣਾ, ਤੇ ਇੱਥੋਂ ਵੀ ਤੁਹਾਨੂੰ ਇਹ ਰਸਤਾ ਸ਼੍ਰੀ ਹਰਿਮੰਦਰ ਸਾਹਿਬ ਵੱਲ ਨੂੰ, ਪਰਕਰਮਾ ਵੱਲ ਨੂੰ ਲੈ ਕੇ ਆਉਂਦਾ ਏ। ਇੱਧਰ ਸਾਹਮਣੇ ਤੁਸੀਂ ਪਰਕਰਮਾ ਵੇਖ ਸਕਦੇ ਹੋ। ਤੇ ਅਸੀਂ ਹੁਣ ਕਰਦੇ ਹਾਂ ਵਾਪਸ ਜਾਣ ਦੀ ਤਿਆਰੀ, ਤੇ ਤੁਸੀਂ ਇੱਕ ਵਾਰੀ ਫਿਰ ਕਰੋ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ।
ਸੋ ਪਿਆਰੇ ਦੋਸਤੋ, ਅਸੀਂ ਦਰਸ਼ਨ ਕਰਕੇ ਦਰਬਾਰ ਸਾਹਿਬ ਦੇ ਬਾਹਰ ਆ ਚੁੱਕੇ ਹਾਂ। ਵੈਸੇ ਪਰ ਅੰਦਰ ਵੀਡੀਓਗ੍ਰਾਫੀ, ਵੀਡੀਓ ਬਣਾਉਣੀ ਅਲਾਉਡ ਤੇ ਨਹੀਂ ਸੀ, ਪਰ ਫਿਰ ਵੀ ਜਿੰਨੀ ਕੁ ਬਣੀ ਅਸੀਂ ਬਣਾ ਚੁੱਕੇ ਹਾਂ। ਬਹੁਤ ਕੁਝ ਮਿਸ ਹੋ ਗਿਆ ਸਾਡੇ ਤੋਂ, ਪਰ ਫਿਰ ਵੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਟੌਪਿਕ ਤੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ।